ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Stylish andaaz ਤੋਂ ਅੱਜ ਆਪਾਂ ਤੁਹਾਡੇ ਲਈ ਕਾਟਨ ਦੇ ਜਿਹੜੇ ਨਵੇਂ ਸੂਟਸ ਹੈ ਰੈਡੀ ਕਰਕੇ ਲੈ ਕੇ ਆਏ ਆਂਗੇ। ਜਿਹੜੇ ਆਪਣੇ ਕੋਲੇ ਸੂਟ ਹੈਗੇ ਹੈਗੇ ਸਟਿਚਿੰਗ ਪੈਟਰਨ ਦੇ ਵਿੱਚ ਰੈਡੀ ਹੋਏ ਹੈਗੇ। ਜਿਹੜਾ ਮੈਂ ਵੀਅਰ ਕੀਤਾ ਹੋਇਆ, ਇਹ ਵੀ ਕਾਟਨ ਦੇ ਵਿੱਚ ਆ ਜਾਊਗਾ। ਇਸ ਦੇ ਆਪਾਂ ਨੈਕ ਤੇ ਪੈਚ ਲਗਾ ਕੇ ਜਿਹੜੇ ਹੈਗੇ ਆ ਬਾਕਸ ਪਲੇਟ ਪਾਈ ਹੋਈ ਹੈਗੇ। ਤੁਸੀਂ ਜਿੱਦਾਂ ਦੀ ਮਰਜ਼ੀ ਡਿਜ਼ਾਈਨਿੰਗ ਹੈ ਜਿਹੜੀ ਉਹ ਕਰਵਾ ਸਕਦੇ ਹੋਗੇ ਆਪਣੇ ਤੋਂ ਪਿਕ ਭੇਜ ਕੇ, ਜਿਵੇਂ ਕਹੋਗੇ ਉਦਾਂ ਦੀ ਰੈਡੀ ਹੋ ਜਾਊਗਾ। ਜਿਹੜਾ ਆਪਣਾ ਘਰ ਦਾ ਮੇਨ ਐਡਰੈਸ ਹੈਗਾ ਗਾ, ਮੇਰਾ ਪਿੰਡ ਹੈਗਾ ਜਿਹੜਾ ਜੋਧਪੁਰ ਪਾਖਰ ਹੈ, ਇਹ ਤਲਵੰਡੀ ਅਤੇ ਮੌੜ ਦੇ ਜਿਹੜਾ ਹੈਗਾ ਸੈਂਟਰ ਦੇ ਵਿੱਚ ਰਹਿਣਾ ਚਾਹੁੰਦਾ। ਕੋਈ ਕਸਟਮਰ ਵਿਜ਼ਿਟ ਕਰਨਾ ਚਾਹੁੰਦਾ ਤਾਂ ਤੁਸੀਂ ਕਰ ਸਕਦੇ ਹੋਗੇ, ਕਾਲ ਕਰਕੇ ਜਦੋਂ ਮਰਜ਼ੀ ਆ ਸਕਦੇ ਹੋਗੇ। ਤਾਂ ਆਪਣੇ ਕੋਲ ਜਿਹੜਾ ਫਸਟ ਸੂਟ ਹੈਗਾ ਅੱਜ ਦਾ, ਹਾਂਜੀ, ਜਿਸ ਤਰ੍ਹਾਂ ਦਾ ਮੈਂ ਸੂਟ ਵੇਅਰ ਕੀਤਾ ਤੁਸੀਂ ਉਸ ਤਰ੍ਹਾਂ ਦੇ ਪੈਟਰਨ ਦੇ ਵਿੱਚ ਵੀ ਇਸ ਤਰ੍ਹਾਂ ਆਪਾਂ ਨੇ ਦੋ ਬਾਕਸ ਪਲੇਟ ਪਾਈ ਹੋਈ ਹੈਗੀ। ਮੇਰੀ ਇਸ ਸ਼ਰਟ ਦੇ ਉੱਪਰ ਇਸ ਤਰ੍ਹਾਂ ਵੀ ਸਟਿਚ ਜਿਹੜਾ ਤੁਸੀਂ ਕਰਵਾ ਸਕਦੇ ਹੋਗੇ। ਤਾਂ ਆਪਣੇ ਕੋਲੇ ਜਿਹੜਾ ਫਸਟ ਸੂਟ ਹੈਗਾ ਗਾ, ਉਹ ਆਪਾਂ ਪਿਓਰ ਕਾਟਨ ਦੇ ਵਿੱਚ ਰੈਡੀ ਕੀਤਾ ਹੋਇਆ ਸੂਟ ਹੈ। ਇਸ ਤਰ੍ਹਾਂ ਫਰੋਕ ਆ ਜਾਏਗੀ। ਇਹ ਜਿਹੜੀ ਆਪਾਂ ਨੇ ਸ਼ਰਟ ਰੈਡੀ ਕੀਤੀ ਹੈਗੀ, ਇਹ ਨਾਇਰਾ ਸਟਾਈਲ ਦੇ ਵਿੱਚ ਕੀਤੀ ਹੋਈ ਹੈਗੀ। ਸਿੰਗਲ ਟਾਂਕੇ ਦਾ ਆਪਾਂ ਨੇ ਇਹਦੇ ਉੱਪਰ ਹੈਗਾ ਜਿਹੜਾ ਵਰਕ ਦਿੱਤਾ ਹੋਇਆ ਹੈਗਾ। ਸ਼ਰਟ ਦੇ ਵਿੱਚ ਹੈਗੇ ਜਿਹੜੇ ਆਪਾਂ ਪਿੰਟੈਕਸ ਪਾ ਕੇ ਇਸ ਤਰ੍ਹਾਂ ਰੈਡੀ ਕੀਤੀ ਹੈ। ਨੈਕ ਦੇ ਉੱਪਰ ਹੈਗੇ ਜਿਹੜੇ ਆਪਾਂ ਨੇ ਪੋਟਲੀ ਬਟਨ ਲਗਾਤੇ। ਸਲੀਵਸ ਦੇ ਉੱਪਰ ਵੀ ਆਪਾਂ ਲੇਸ ਅਤੇ ਜਿਹੜਾ ਹੈਗਾ ਐਂਕਰਿੰਗ ਦਾ ਸੌਰੀ ਐਂਕਰਿੰਗ ਦਾ ਕੰਮ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ ਜਿਹੜਾ ਬਣ ਕੇ ਇਹ ਰੈਡੀ ਹੋਇਆਗਾ। ਇਹ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋਗੇ। ਸਿੰਗਲ ਟਾਂਕੇ ਦੇ ਵਿੱਚ ਸੂਟ ਜਿਹੜਾ ਆਪਣੇ ਕੋਲ ਰੈਡੀ ਹੋਇਆਗਾ। ਇਹਦੇ ਨਾਲ ਉਹਨਾਂ ਨੇ ਪੈਂਟ ਪਲਾਜ਼ੋ ਰੈਡੀ ਕਰਵਾਇਆ। ਪੈਂਟ ਪਲਾਜ਼ੋ ਤੇ ਵੀ ਆਪਾਂ ਨੇ ਇਸ ਤਰ੍ਹਾਂ ਐਂਕਰਿੰਗ ਕਰਤੀ। ਜਿਹੜਾ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਹੈਗਾ, ਉਹ ਟਾਈ ਡਾਈ ਦੇ ਵਿੱਚ ਆ ਜਾਊਗਾ ਦੁਪੱਟਾ। ਦੁਪੱਟਾ ਟਾਈ ਡਾਈ ਕਰਕੇ ਉਸ ਦੇ ਉੱਪਰ ਹੈਗੇ ਜਿਹੜੇ ਆਪਾਂ ਨੇ ਬਰੀਕ ਬਰੀਕ ਜਿਹੜਾ ਹੈਗਾ ਗਾ ਕੱਟ ਵਰਕ ਦੇਤਾ। ਇਹਦੇ ਨਾਲ ਫਿਨਿਸ਼ਿੰਗ ਹੈ ਜਿਹੜੀ ਦੁਪੱਟੇ ਦੀ, ਉਹ ਬਹੁਤ ਸੋਹਣੀ ਆਈ ਹੈਗੀ। ਇਹ ਵੀ ਤੁਸੀਂ ਜਿਹੜਾ ਦੇਖ ਸਕਦੇ ਹੋਗੇ, ਸਿੰਗਲ ਟਾਂਕੇ ਦਾ ਆਪਾਂ ਨੇ ਕੰਮ ਦਿੱਤਾ ਹੋਇਆ ਹੈਗਾ। ਇਹ ਆਪਣੇ ਕੋਲੇ ਸੀਗਾ ਜਿਹੜਾ ਫਰਸਟ ਸੂਟ ਸੀਗਾ।
ਜੋ ਆਪਣੇ ਕੋਲੇ ਕਾਟਨ ਦਾ ਸੈਕਿੰਡ ਸੂਟ ਆਊਗਾ, ਸਿੰਪਲ ਸ਼ਰਟ, ਆਪਾਂ ਕੋਈ ਵੀ ਸਟਿਚ ਨਹੀਂ ਕੀਤੀ ਹੋਈ। ਇਹ ਵੀ ਪ੍ਰਿੰਟਡ ਸੂਟ ਸੀਗਾ। ਇਸ ਤੇ ਵੀ ਆਪਾਂ ਨੈਕ ਤੇ ਪੈਚ ਲਗਾ ਕੇ ਇਸ ਤਰ੍ਹਾਂ ਆਪਾਂ ਨੇ ਬਾਕਸ ਪਲੇਟ ਪਾਤੇ। ਇੱਥੇ ਦਾ ਹੈਗਾ ਆਪਾਂ ਨੇ ਕੁਰਤਾ ਸਟਾਈਲ ਦੇ ਵਿੱਚ ਰੈਡੀ ਕੀਤਾ ਹੈਗਾ। ਇਹ ਕਾਟਨ ਸਿਲਕ ਹੈਗਾ ਜਿਹੜਾ ਸਟੱਫ ਆ ਜਾਊਗਾ। ਇਸ ਤਰ੍ਹਾਂ ਕਲੀਆਂ ਪਾ ਕੇ ਫਰੰਟ ਦੇ ਉੱਪਰ ਇਹ ਵਾਲੀ ਸ਼ੇਪ ਆਪਾਂ ਜਿਹੜੇ ਵੀ ਨੈਕ ਨੂੰ ਦੇ ਦਿੱਤੀ ਹੈਗੀ ਆ। ਇਹ ਵੀ ਬਹੁਤ ਸੋਹਣਾ ਸੂਟ ਜਿਹੜਾ ਆਪਣੇ ਕੋਲ ਰੈਡੀ ਹੋਇਆ। ਕਲੀਆਂ ਜਿਹੜੀਆਂ ਆਪਾਂ ਨੇ ਇਹ ਪਾਈਪਿੰਗ ਦੇ ਦਿੱਤੀ ਹੈ ਕਲੀਆਂ ਦੀ, ਉਸੇ ਤਰ੍ਹਾਂ ਸਲੀਵਸ ਦੇ ਉੱਪਰ ਪਾਈਪਿੰਗ ਆ ਜਾਊਗੀ। ਨੈਕ ਦਾ ਡਿਜ਼ਾਈਨ ਹੈ ਜਿਹੜਾ ਉਹਦਾ ਬਹੁਤ ਸੋਹਣਾ ਰੈਡੀ ਹੋਇਆ। ਉਸੇ ਤਰ੍ਹਾਂ ਪਾਕਿਸਤਾਨੀ ਟਾਈਪ ਹੈ ਜਿਹੜੀ ਇਹਦੀਆਂ ਸਲੀਵਸ ਆ ਜਾਣੀਆਂ। ਇਹ ਸੂਟ ਵੀ ਹੈਗਾ ਜਿਹੜਾ ਬਹੁਤ ਸੋਹਣਾ ਰੈਡੀ ਹੋਇਆ। ਜਿਹੜੀ ਇਹਦੀ ਬਾਟਮ ਆਊਗੀ, ਬਾਟਮ ਦੇ ਉੱਪਰ ਇਸ ਤਰ੍ਹਾਂ ਪਿੰਟੈਕਸ ਪਾ ਕੇ ਲੇਸ ਦਾ ਡਿਜ਼ਾਈਨ ਦਿੱਤਾ ਹੋਇਆ। ਜਿਹੜਾ ਇਹਦਾ ਦੁਪੱਟਾ ਬਿਲਕੁਲ ਲਾਈਟ weight ਦੇ ਵਿੱਚ ਦੁਪੱਟਾ ਆ ਜਾਊਗਾ। ਇਹ ਦੁਪੱਟੇ ਦੇ ਉੱਪਰ ਵੀ ਆਪਾਂ ਨੇ ਜਿਹੜੀ ਹੈਗੀ ਉਸੇ ਤਰ੍ਹਾਂ ਲੇਸਿੰਗ ਦੇ ਦਿੱਤੀ ਹੈਗੀ ਹੈਗੀ। ਤਾਂ ਪਲੀਜ਼ ਮੈਸੇਜ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੇ ਸੂਟਸ ਕਿਵੇਂ ਦੇ ਲੱਗੇ। ਮਿਲਦੇ ਹਾਂ ਹਰ ਨਵੇਂ ਸੂਟਸ ਦੇ ਨਾਲ। Thank you ਜੀ।